ਧਾਏ ਧਾਏ ਸੰਘਾਰੀਅੰ ਰਿਪ ਰਾਜ ਬਾਜ ਅਨੰਤ। ਵੈਰੀ ਭੱਜ ਭੱਜ ਕੇ ਵੈਰੀ ਰਾਜੇ ਦੇ ਅਨੇਕਾਂ ਘੋੜਿਆਂ ਨੂੰ ਸੰਘਾਰ ਰਹੇ ਹਨ। ਸ਼ਰੋਣ ਕੀ ਸਰਤਾ ਉਠੀ ਰਣ ਮੱਧ ਰੂਪ ਦੁਰੰਤ। ਰਣ ਭੂਮੀ ਵਿੱਚ ਬਹੁਤ ਭਿਆਨਕ ਰੂਪ ਵਾਲੀ ਲਹੂ ਦੀ ਨਦੀ ਚੱਲ ਪਈ ਹੈ। ਬਾਨ ਔਰ ਕਮਾਨ ਸਹਿਥੀ ਸੂਲ ਤਿੱਛ ਕੁਠਾਰ। ਜਿਸ ਵਿੱਚ ਬਾਣ, ਕਮਾਨ, ਸਹਿਤੀ, ਤ੍ਰਿਸ਼ੂਲ ਅਤੇ ਤਿੱਖੇ ਕੁਹਾੜੇ ਰੁੜੇ ਜਾ ਰਹੇ ਹਨ। ਚੰਡ ਮੁੰਡ ਹਣੇ ਦੇਊ ਕਰ ਕੋਪ ਕਾਲ ਕਰਵਾਰ। ਕਾਲੀ ਨੇ ਕ੍ਰੋਧਵਾਨ ਹੋ ਕੇ ਤਲਵਾਰ ਨਾਲ ਚੰਡ ਅਤੇ ਮੁੰਡ ਦੋਹਾਂ ਦੈਂਤਾਂ ਨੂੰ ਮਾਰ ਦਿੱਤਾ ਹੈ। ਦੋਹਰਾ ਚੰਡ ਮੁੰਡ ਮਾਰੇ ਦੋਊ ਕਾਲੀ ਕੋਪ ਕਰਵਾਰ। ਕਾਲੀ ਨੇ ਕ੍ਰੋਧਿਤ ਹੋ ਕੇ ਤਲਵਾਰ ਨਾਲ ਚੰਡ ਅਤੇ ਮੁੰਡ ਦੋਹਾਂ ਨੂੰ ਮਾਰ ਦਿੱਤਾ। ਔਰ ਜਿਤੀ ਸੈਨਾ ਹੁਤੀ ਛਿਨ ਮੋ ਦੇਈ ਸੰਘਾਰ। ਹੋਰ ਜਿੰਨੀ ਵੀ ਦੈਂਤ ਸੈਨਾ ਸੀ ਉਸ ਨੂੰ ਛਿਨ ਭਰ ਵਿੱਚ ਮਾਰ ਮੁਕਾਇਆ। ਇਤ ਸ਼੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰ ਤੇ ਚੰਡ ਮੁੰਡ ਬੱਧੈ ਤ੍ਰਿਤੀਯੋ ਧਿਆਏ ਸੰਪੂਰਣਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਚੰਡੀ ਚਰਿੱਤਰ ਪ੍ਰਸੰਗ ਵਿੱਚ ਚੰਡ ਮੁੰਡ ਬੱਧ ਨਾਂ ਦੇ ਤੀਜੇ ਅਧਿਆਏ ਦੀ ਸ਼ੁਭ ਸਮਾਪਤੀ। ਅਥ ਰਕਤ ਬੀਰਜ ਯੁੱਧ ਕਥਨੰ। ਹੁਣ ਰਕਤ ਬੀਜ ਦੇ ਯੁੱਧ ਦਾ ਕਥਨ। ਸੋਰਠਾ ਸੁਣੀ ਭੂਪ ਇਮ ਗਾਥ ਚੰਡ ਮੁੰਡ ਕਾਲੀ ਹਨੇ। ਜਦ ਦੈਂਤ ਰਾਜ ਨੇ ਇਹ ਗੱਲ ਸੁਣੀ ਕਿ ਚੰਡੀ ਨੇ ਚੰਡ ਅਤੇ ਮੁੰਡ ਨੂੰ ਮਾਰ ਦਿੱਤਾ ਹੈ। ਬੈਠ ਭਰਾਤ ਸੋ ਭਰਾਤ ਮੰਤਰ ਕਰਤ ਇਹ ਬਿਧ ਭਏ। ਤਾਂ ਦੋਹਾਂ ਭਰਾਵਾਂ ਨੇ ਬੈਠ ਕੇ ਇਸ ਤਰ੍ਹਾਂ ਸਲਾਹ ਕੀਤੀ। ਚੌਪਈ ਰਕਤ ਬੀਜ ਤਪ ਭੂਪ ਬੁਲਾਇਓ। ਤਦ ਰਾਜੇ ਨੇ ਆਪਣੇ ਕੋਲ ਰਕਤ ਬੀਜ ਨੂੰ ਬੁਲਾਇਆ। ਅਮਿਤ ਦਰਬ ਦੇ ਤਹਾਂ ਪਠਾਇਓ। ਬਹੁਤ ਧਨ ਦੇ ਕੇ ਉਸ ਨੂੰ ਭੇਜ ਦਿੱਤਾ। ਬਹੁ ਬਿਧ ਦੇਈ ਬਿਰੂਥਨ ਸੰਗਾ। ਉਸ ਨੂੰ ਬਹੁਤ ਤਰ੍ਹਾਂ ਦੀ ਸੈਨਾ ਬਿਰੂਥਨ ਵੀ ਨਾਲ ਦਿੱਤੀ। ਹੈ ਗੈ ਰਥ ਪੈਦਲ ਚਤੁਰੰਗਾ। ਜੋ ਘੋੜੇ, ਹਾਥੀ, ਰਥ ਅਤੇ ਪੈਦਲ ਚਾਰ ਪ੍ਰਕਾਰ ਦੀ ਸੀ। ਰਕਤ ਬੀਜ ਦੈ ਚਲਿਓ ਨਗਾਰਾ। ਰਕਤ ਬੀਜ ਨਗਾਰਾ ਵਜਾ ਕੇ ਚੱਲਿਆ। ਦੇਵ ਲੋਗ ਲੋ ਸੁਣੀ ਪੁਕਾਰਾ। ਜਿਸ ਦੀ ਆਵਾਜ਼ ਦੇਵਲੋਕ ਤੱਕ ਸੁਣੀ ਗਈ। ਕੰਪੀ ਭੂਮ ਗਗਨ ਥਹਿਰਾਨਾ। ਧਰਤੀ ਕੰਬ ਗਈ ਅਤੇ ਆਕਾਸ਼ ਥਰਕਣ ਲੱਗ ਗਿਆ। ਦੇਵਨ ਜੁਤ ਦਿਵਰਾਜ ਡਰਾਨਾ। ਦੇਵਤਿਆਂ ਸਮੇਤ ਇੰਦਰ ਵੀ ਡਰ ਗਿਆ। ਧਵਲਾ ਗਿਰ ਕੇ ਜਬ ਤਟ ਆਏ।
ਜਦੋਂ ਉਹ ਦੈਂਤ ਕੈਲਾਸ਼ ਪਰਬਤ ਦੇ ਨੇੜੇ ਆਏ। ਦੁਦੱਬ ਢੋਲ ਮਿਰਦੰਗ ਬਜਾਏ। ਤਦੋਂ ਧੌਂਸੇ ਢੋਲ ਅਤੇ ਮਿਰਦੰਗ ਵਜਾ ਦਿੱਤੇ। ਜਬ ਹੀ ਸੁਨਾ ਕੋਲਾਹਲ ਕਾਨਾ। ਜਿਉਂ ਹੀ ਦੇਵੀ ਨੇ ਉਹਨਾਂ ਦਾ ਰੌਲਾ ਕੰਨਾਂ ਨਾਲ ਸੁਣਿਆ, ਤਿਉਂ ਹੀ ਦੇਵੀ ਉਤਰੀ ਸ਼ਸਤਰ ਅਸਤਰ ਲੈ ਨਾਨਾ। ਅਨੇਕ ਤਰ੍ਹਾਂ ਦੇ ਅਸਤਰ ਅਤੇ ਸ਼ਸਤਰ ਲੈ ਕੇ ਪਰਬਤ ਤੋਂ ਹੇਠਾਂ ਉਤਰੀ। ਸ਼ਹਿਬਰ ਲਾਏ ਬਰੀਖੰ ਬਾਣੰ। ਉਸਨੇ ਬਾਣਾਂ ਦੀ ਸ਼ਹਿਬਰ ਲਾ ਦਿੱਤੀ। ਬਾਜ ਰਾਜ ਅਰ ਗਿਰੇ ਕਿਕੰਗਨ। ਜਿਸ ਕਰਕੇ ਘੋੜਸਵਾਰ ਅਤੇ ਘੋੜੇ ਡਿੱਗ ਪਏ। ਢਹਿ ਢਹਿ ਪਰੇ ਸੁਭੱਟ ਸਿਰਦਾਰਾ। ਚੰਗੇ ਸੂਰਮੇ ਅਤੇ ਸੈਨਿਕ ਨਾਇਕ ਡਿੱਗਣ ਲੱਗ ਗਏ। ਜਨ ਕਰ ਕਟੈ ਬਿਰਛ ਸੰਗ ਆਰਾ। ਮਾਨੋ ਬਾਡੀਆਂ ਨੇ ਆਰਿਆਂ ਨਾਲ ਬਿਰਛ ਕੱਟ ਕੇ ਸੁੱਟੇ ਹੋਣ। ਜੇ ਜੇ ਸਤਰ ਸਮੂਹੇ ਪਏ। ਜਿਹੜੇ ਜਿਹੜੇ ਵੈਰੀ ਦੇਵੀ ਦੇ ਸਾਹਮਣੇ ਆਏ। ਬਹੁਰ ਜੀਅਤ ਗ੍ਰਹਿ ਕੇ ਨਹੀਂ ਗਏ। ਉਹ ਮੁੜ ਜਿਉਂਦੇ ਘਰ ਨੂੰ ਨਾ ਪਰਤੇ। ਜਹ ਪਰ ਪਰਤ ਭਈ ਤਰਵਾਰਾ। ਜਿਨ੍ਹਾਂ ਉੱਤੇ ਦੇਵੀ ਦੀ ਤਲਵਾਰ ਦਾ ਵਾਰ ਹੋ ਗਿਆ। ਇੱਕ ਇੱਕ ਤੇ ਭਏ ਦੋ ਦੋ ਚਾਰਾ। ਉਹ ਇੱਕ ਇੱਕ ਤੋਂ ਦੋ ਦੋ ਅਤੇ ਦੋ ਦੋ ਤੋਂ ਚਾਰ ਚਾਰ ਟੁਕੜੇ ਹੋ ਕੇ ਕੱਟੇ ਗਏ। ਭੁਜੰਗ ਪ੍ਰਯਾਤ ਛੰਦ। ਝਿਮੀ ਤੇਜ ਤੇਗੰ ਸਰੋਸੰ ਪਰਹਾਰੰ। ਕ੍ਰੋਧਵਾਨ ਹੋ ਕੇ ਤੇਜ਼ ਤਲਵਾਰ ਦਾ ਵਾਰ ਕਰਨ ਨਾਲ ਉਹ ਇੰਜ ਚਮਕੀ। ਖਿਮੀ ਦਾਮਨੀ ਜਾਨ ਭਾਦੋ ਮਝਾਰੰ। ਮਾਨੋ ਭਾਦੋ ਦੇ ਮਹੀਨੇ ਵਿੱਚ ਬਿਜਲੀ ਚਮਕ ਰਹੀ ਹੋਵੇ। ਉਦੇ ਨਦ ਨਾਦੰ ਕੜਕੇ ਕਮਾਨੰ। ਧੌਂਸਿਆਂ ਤੋਂ ਗੰਭੀਰ ਧੁਨੀ ਅਤੇ ਕਮਾਨਾਂ ਤੋਂ ਕੜਾਕ ਦੀ ਆਵਾਜ਼ ਪੈਦਾ ਹੋ ਰਹੀ ਸੀ। ਮਚਿਓ ਲੋਹ ਕਰੋਹੰ ਅਭੂਤੰ ਭਿਆਨੰ। ਯੁੱਧ ਭੂਮੀ ਵਿੱਚ ਪੂਰੇ ਕ੍ਰੋਧ ਨਾਲ ਭਿਆਨਕ ਅਤੇ ਬੇਮਿਸਾਲ ਸ਼ਸਤਰ ਸੰਘਰਸ਼ ਮਚਿਆ ਹੋਇਆ ਹੈ। ਬਜੇ ਭੇਰ ਭੇਰੀ ਜੁਝਾਰੇ ਝਣਕੇ। ਯੁੱਧ ਵਿੱਚ ਭੇਰ ਅਤੇ ਭੇਰੀਆਂ ਵੱਜ ਰਹੀਆਂ ਹਨ ਅਤੇ ਵੀਰ ਯੋਧੇ ਸ਼ਸਤਰਾਂ ਨੂੰ ਝਣਕਾ ਰਹੇ ਹਨ। ਪਰੀ ਕੁੱਟ ਕੁੱਟੰ ਲੱਗੇ ਧੀਰ ਧੱਕੇ। ਕਰ ਕੁੱਟ ਮਚੀ ਹੋਈ ਹੈ ਅਤੇ ਧੀਰਜਵਾਨ ਯੋਧਿਆਂ ਨੂੰ ਵੀ ਧੱਕੇ ਵੱਜ ਰਹੇ ਹਨ। ਚਵੀ ਚਵੰਡਿਅੰ ਨਫੀਰੰ ਰਣਕੰ। ਇੱਲਾਂ ਬੋਲ ਰਹੀਆਂ ਹਨ ਅਤੇ ਤੂਤੀਆਂ ਵੱਜ ਰਹੀਆਂ ਹਨ। ਮਨੋ ਵਿਚਰੰ ਬਾਗ ਬੰਕੇ ਬਕੰ। ਮਾਨੋ ਭਿਆਨਕ ਬੰਕੇ ਸ਼ੇਰ ਭਵਕਦੇ ਹੋਏ ਵਿਚਰ ਰਹੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।